ਮੇਰਾ ਜਿਹੜਾ ਮਕਾਨ ਹੈ ਸਾਰਾ ਡਿੱਗਾ ਪਿਆ ਵਾ ਤੇ ਛੱਤਾਂ ਵੀ ਸਾਰੀਆਂ ਖਰਾਬ ਹੋਈਆਂ ਪਈਆਂ। ਪਤਾ ਨਹੀਂ ਕਿਸ ਟਾਈਮ ਵੀ ਕੋਈ ਵੀ ਅਣਹੋਣੀ ਵਾਪਰ ਸਕਦੀ ਜੀ, ਕਿ ਮੇਰੇ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਹੋ ਸਕਦਾ। ਮੇਰੇ ਕੋਲ ਤੇ ਇੰਨੇ ਪੈਸੇ ਵੀ ਨਹੀਂ ਹੈਗੇ ਤੇ ਨਾ ਹੀ ਮੇਰੇ ਕੋਲ ਕੋਈ ਇੰਨੀ ਗੁੰਜਾਇਸ਼ ਹੈਗੀ ਮੈਂ ਅੱਗੇ ਬੱਚਿਆਂ ਨੂੰ ਪੜ੍ਹਾ ਸਕਾਂ।
ਇਹਨਾਂ ਦਾ ਵੀ ਪ੍ਰਸ਼ਨ ਬਹੁਤ ਤਗੜਾ ਹੋ ਗਿਆ, ਕੰਮ ਯੋਗ ਨਹੀਂ ਰਹੇ। ਮਾਤਾ ਵੀ ਬਹੁਤ ਬਿਮਾਰ ਰਹਿੰਦੀ ਹੈ।
ਤੇ ਬੇਟਾ ਵੀ ਅਜੇ ਉਹਦਾ ਕੋਈ ਫਿਊਚਰ ਏਡਾ ਵਧੀਆ ਨਹੀਂ ਲੱਗ ਰਿਹਾ, ਕਿਉਂਕਿ ਪੈਸੇ ਪੱਖੋਂ ਹਾਲਤ ਬੜੀ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ।
ਘਰ ਦਾ ਨਿਵਾਨ ਜਿਹੜਾ ਕੋ 7 ਤੋਂ 8 ਫੁੱਟ ਨੀਵਾਂ ਵਾ, ਛੱਤਾਂ ਵਾ ਉਹ ਡਿੱਗਣ ਵਾਲੀਆਂ ਹੋਈਆਂ ਵਾ। ਤੇ ਸੰਸਥਾ ਅੱਗੇ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਹੱਥ ਜੋੜ ਕੇ ਇਹ ਬੇਨਤੀ ਕਰੂੰਗਾ, ਮੇਰੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੁਹਾਡਾ ਨਾਮ ਕੀ ਸੀ?
ਮੇਰਾ ਨਾਮ ਬਲਬੀਰ ਸਿੰਘ ਆ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਅੱਡਾ ਮੋਨੰਗਲ ਜੀ।
ਹਾਂਜੀ, ਤੇ ਤੁਹਾਡੇ ਜਿਹੜੇ ਆ ਘਰ ਦੀ ਹਾਲਤ ਤੇ ਅਸੀਂ ਸਾਰੀ ਵੇਖ ਹੀ ਲਈ ਹੈ ਵੀ ਬੜੀ ਬੁਰੀ ਹਾਲਾਤ ਹੈ।
ਜੀ।
ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਇਸ ਸੰਬੰਧ ਦੇ ਵਿੱਚ ਕਹਿਣਾ ਚਾਹੁੰਦਾ ਵੀ ਜੋ ਵੀ NRI ਵੀਰ ਆ, ਸਮਾਜਿਕ ਸੰਸਥਾਵਾਂ ਜਿਹੜੀਆਂ ਵਾ, ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੇ ਮੈਂ ਆਰਜੀ ਤੌਰ ਤੇ ਗੁਰਦੁਆਰਾ ਸਾਹਿਬ ਵਿਖੇ ਕੱਚੇ ਮੁਲਾਜ਼ਮਾਂ ਦੇ ਵਿੱਚ ਡਿਊਟੀ ਕਰਦਾ ਸੀ। ਮੇਰੀ ਸਰੀਰਕ ਹਾਲਤ ਬਿਮਾਰ ਰਹਿਣ ਕਰਕੇ ਮੇਰੇ ਦੋ ਆਪਰੇਟ ਹੋਏ ਆ ਜੀ। ਸਰੀਰਕ ਹਾਲਤ ਮੇਰੀ ਠੀਕ ਨਹੀਂ ਰਹਿੰਦੀ। ਹੁਣ ਡਿਸਕ ਦੀ ਪ੍ਰੋਬਲਮ ਮੈਨੂੰ ਹੋ ਗਈ ਆ ਤੇ ਡਿਸਕ ਦੀ ਪ੍ਰੋਬਲਮ ਕਰਕੇ ਮੈਨੂੰ ਜਿਹੜੀ ਇਹ ਨੌਕਰੀ ਆ ਉਹ ਤੋਂ ਵੀ ਘਰ ਬਹਿਣਾ ਪਿਆ, ਕਿਉਂਕਿ ਮੇਰੀ ਸਰੀਰਕ ਤੰਦਰੁਸਤ ਨਹੀਂ ਹੈ, ਸਰੀਰ ਪੱਖੋਂ ਕਮਜ਼ੋਰ ਨਹੀਂ ਹੋ ਰਿਹਾ, ਕੁਛ ਕੰਮ ਨਹੀਂ ਹੋ ਰਿਹਾ ਮੇਰੇ ਕੋਲ ਤੇ ਘਰ ਵਿਹਲਾ ਬੈਠਾ ਜੀ। ਤੇ ਉਹਦੇ ਨਾਲ ਤੇ ਮੈਂ ਆਪਣੇ ਬੱਚਿਆਂ ਦਾ ਵੀ ਕੁਛ ਨਿਭਾ ਨਹੀਂ ਕਰ ਸਕਦਾ ਤੇ ਨਾ ਹੀ ਮੈਂ ਆਪਣੀ ਕੋਈ ਰੋਟੀ ਦਾ ਨਿਭਾ ਚੱਲ ਰਿਹਾ। ਮਕਾਨ ਮੈਂ ਕਿੱਥੋਂ ਬਣਾਵਾਂਗਾ ਆਪਣਾ? ਮੇਰਾ ਮਕਾਨ ਜਿਹੜਾ ਉਹ ਸੜਕ ਲੈਵਲ ਤੋਂ 8 ਪੌੜੀਆਂ ਥੱਲੇ ਆ ਜੀ, ਉਹ ਆਪ ਜੀ ਨੇ ਦੇਖ ਹੀ ਲਿਆ। ਮੈਂ ਸਾਰੇ NRI ਵੀਰਾਂ, ਸਮਾਜ ਸੇਵੀ ਸੰਸਥਾਵਾਂ ਤੇ ਹੋਰ ਵੀਰਾਂ ਅੱਗੇ ਹੱਥ ਜੋੜ ਕੇ ਇਹ ਬੇਨਤੀ ਕਰੂੰਗਾ, ਮੇਰੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਮੇਰਾ ਜਿਹੜਾ ਮਕਾਨ ਹੈ ਸਾਰਾ ਡਿੱਗਾ ਪਿਆ ਵਾ।
ਤੇ ਛੱਤਾਂ ਵੀ ਸਾਰੀਆਂ ਖਰਾਬ ਹੋਈਆਂ ਪਈਆਂ, ਪਤਾ ਨਹੀਂ ਕਿਸ ਟਾਈਮ ਵੀ ਕੋਈ ਵੀ ਅਣਹੋਣੀ ਵਾਪਰ ਸਕਦੀ ਜੀ, ਕਿ ਮੇਰੇ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਹੋ ਸਕਦਾ।
ਤੁਹਾਡੇ ਬੱਚੇ ਕੀ ਕਰ ਰਹੇ ਆ?
ਮੇਰੇ ਬੱਚੇ ਦੋਨੋਂ ਪੜ੍ਹਦੇ ਆ ਜੀ, ਤੇ ਉਹ ਬੇਟੇ ਨੇ, ਬੇਟੀ ਨੇ ਪਲੱਸ 2 ਕਰਕੇ ਤੇ ਹੁਣ ਘਰ ਬੈਠੀ ਆ, ਕਿਉਂਕਿ ਅੱਗੇ ਮੇਰੇ ਕੋਲ ਤੇ ਇੰਨੇ ਪੈਸੇ ਵੀ ਨਹੀਂ ਹੈਗੇ ਤੇ ਨਾ ਹੀ ਮੇਰੇ ਕੋਲ ਕੋਈ ਇੰਨੀ ਗੁੰਜਾਇਸ਼ ਹੈਗੀ ਮੈਂ ਅੱਗੇ ਬੱਚਿਆਂ ਨੂੰ ਪੜ੍ਹਾ ਸਕਾਂ, ਤੇ ਉਹਦਾ ਵੀ ਫਿਊਚਰ ਜਿਹੜਾ ਖਰਾਬ ਹੋ ਰਿਹਾ। ਤੇ ਬੇਟਾ ਜਿਹੜਾ ਵਾ ਉਹ ਪੜ੍ਹ ਰਿਹਾ ਜੀ, ਤੇ ਬੇਟਾ ਵੀ ਅਜੇ ਉਹਦਾ ਕੋਈ ਫਿਊਚਰ ਏਡਾ ਵਧੀਆ ਨਹੀਂ ਲੱਗ ਰਿਹਾ, ਕਿਉਂਕਿ ਪੈਸੇ ਪੱਖੋਂ ਹਾਲਤ ਬੜੀ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ, ਸਰੀਰ ਪੱਖੋਂ ਮੈਂ ਕੰਮ ਨਹੀਂ ਕਰ ਪਾ ਰਿਹਾ। ਤੇ ਮੇਰੀ ਤਾਂ ਹੱਥ ਜੋੜ ਕੇ NRI ਵੀਰਾਂ ਅੱਗੇ, ਹੋਰ ਸਮਾਜਿਕ ਸੰਸਥਾਵਾਂ ਅੱਗੇ, NGO ਵਗੈਰਾ ਅੱਗੇ ਤੇ ਹੱਥ ਜੋੜ ਕੇ ਬੇਨਤੀ ਆ ਵੀ ਮੈਂ ਤੇ ਮਿੰਨਤੀ ਕਰੂੰਗਾ ਜੀ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਮੇਰਾ ਕੁਛ ਐਸਾ ਹੋ ਸਕੇ।
ਤੁਹਾਡਾ ਨਾਮ ਕੀ ਜੀ?
ਹਾਂਜੀ ਜੀ, ਮੈਂ ਪ੍ਰਿੰਸਪਾਲ ਸਿੰਘ, ਬਲਬੀਰ ਸਿੰਘ ਦਾ ਗਵਾਂਢੀ, ਪਿੰਡ ਮੁਨੰਗਲ ਤੋਂ।
ਹਾਂਜੀ, ਤੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਭਾਜੀ ਬਹੁਤ ਮਾਤੜ ਪਰਿਵਾਰ ਹੈ, ਹਾਲਤ ਬਹੁਤ ਖਸਤਾ ਤੇ ਅਸੀਂ ਗੁਆਂਢ ਰਹਿੰਦੇ ਹਾਂ, ਜਿੰਨੀ ਵੀ ਹੁੰਦੀ ਹੈਲਪ ਕਰਦੇ ਹਾਂ, ਪਰ ਘਰ ਦਾ ਨਾ ਹੁਣ ਰਹਿਣ ਯੋਗ ਨਹੀਂ ਰਿਹਾ। ਛੱਤਾਂ ਬਹੁਤ ਨੀਵੀਆਂ ਵਾ, ਗੁਰਸਿੱਖ ਪਰਿਵਾਰ ਆ। NRI ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਕੋਈ ਮਦਦ ਕੀਤੀ ਜਾਵੇ, ਸੰਸਥਾ ਵੀਰਾਂ ਵਾਲੇ ਮਦਦ ਕਰਨ, ਉਹ ਅਸੀਂ ਮੁਹੱਲੇ ਵਾਸੀ ਕਰਾਂਗੇ, ਕਿਰਪਾ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ।
ਉੱਚੀ ਬੋਲਣਾ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਭਾਈ ਸਾਹਿਬ ਦੇ ਜਿਹੜੇ ਮਕਾਨਾਂ ਬਾਰੇ ਜਾਂ ਇਹਨਾਂ ਦੀ ਸਿਹਤ ਬਾਰੇ?
ਇਹ ਬੇਨਤੀ ਹੈ ਕਿ ਇਹ ਤਿੰਨ ਚਾਰ ਜੀ ਆ ਦੋਨੋਂ, ਇੱਕ ਇਹਦੀ ਘਰ ਦੀ, ਇੱਕ ਮਾਤਾ। ਇਹਨਾਂ ਦਾ ਬਹੁਤ ਹੀ ਹਾਲਾਤ ਮਾੜਾ ਤੇ ਇਹਨਾਂ ਦਾ ਵੀ ਪ੍ਰਸ਼ਨ ਬਹੁਤ ਤਗੜਾ ਹੋ ਗਿਆ, ਕੰਮ ਯੋਗ ਨਹੀਂ ਰਹੇ। ਮਾਤਾ ਵੀ ਬਹੁਤ ਬਿਮਾਰ ਰਹਿੰਦੀ ਆ ਤੇ ਦਵਾਈ ਦਾ ਜਿਹੜਾ ਵਾ ਉਹ ਵੀ ਮੁਸ਼ਕਲ ਆ। ਹੋਰ ਘਰ ਦਾ ਇਹਨਾਂ ਦਾ ਹਾਲਾਤ ਜਿਹੜਾ ਵਾ ਬਹੁਤ ਹੀ ਢਿੱਲਾ ਚੱਲ ਰਿਹਾ ਵਾ। ਘਰ ਦਾ ਨਿਵਾਨ ਜਿਹੜਾ ਕੋ 7 ਤੋਂ 8 ਫੁੱਟ ਨੀਵਾਂ ਵਾ, ਧਰਤੀ 'ਚ ਬੋਰ ਕਰਾਇਆ, ਮੀਂਹ ਜਦੋਂ ਪੈਂਦਾ ਵਾ ਤੇ ਉਹ ਮੁਸ਼ਕਲ ਆ, ਪਾਣੀ ਉਹ ਜਿਹੜਾ ਵਾ ਥੱਲੇ ਜਾਂਦਾ, ਕੋਈ ਸਾਧਨ ਨਹੀਂ ਗਾ। ਛੱਤਾਂ ਵਾ ਉਹ ਡਿੱਗਣ ਵਾਲੀਆਂ ਹੋਈਆਂ ਵਾ ਤੇ ਬਹੁਤ ਹੀ ਅੱਤ ਤੋਂ ਜ਼ਿਆਦਾ ਹਾਲਤ ਮਾੜੀ ਆ, ਕੰਮ ਯੋਗ ਇਹ ਰਿਹਾ ਨਹੀਂ। ਇਹਦਾ ਪ੍ਰਸ਼ਨ ਬਹੁਤ ਵੱਡਾ, ਮਾਤਾ ਵੀ ਠੀਕ ਨਹੀਂ, ਕਿਉਂ ਇਲਾਜ ਦਵਾਈ ਦਾ ਜਿਹੜਾ ਉਹ ਵੀ ਆਂਢ ਗੁਆਂਢ ਇਹਨਾਂ ਦੀ ਮਦਦ ਕਰ ਰਿਹਾ, ਜਿੱਦਾਂ ਵੀ ਹਾਲਾਤ ਆ ਮਾੜਾ ਹੋ ਰਿਹਾ। ਇਹ ਸੰਸਥਾ ਅੱਗੇ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦਾ ਆਹ ਜਿਹੜਾ ਥਾਂ ਵਾ, ਕੋਠਿਆਂ ਕਾਠਿਆਂ ਦੀਆਂ ਛੱਤਾਂ ਬਦਲੀਆਂ ਜਾਣ, ਉੱਚਾ ਕੀਤਾ ਜਾਵੇ ਤੇ ਹੋਰ ਵੀ ਇਹਨਾਂ ਦੀ ਮਾਲੀ ਮਦਦ ਸਹਾਇਤਾ ਕੀਤੀ ਜਾਵੇ ਕਿ ਉਹ ਦਵਾਈ ਬੂਟੀ ਇਲਾਜ ਕਰ ਸਕਣ ਆਪਣਾ।
ਤੁਹਾਡਾ ਨਾਮ ਕੀ ਜੀ?
ਹਰਜੀਤ ਸਿੰਘ।